ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। Kalu Sahora ਉਨਾਹਠ ਗਿਆਰਾਂ Group ਜੀ, YouTube channel ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਰੇ ਭਰਾਵਾਂ ਨੂੰ ਰਿਕੁਐਸਟ ਹੈ ਜੀ, ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਜੀ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਖਰੜ। ਬਾਈ ਕੁਲਦੀਪ ਜੀ ਹੈ ਜੀ, ਖਰੜ ਸ਼ਹਿਰ ਦੇ ਵਿੱਚ ਰਹਿੰਦੇ ਆ ਜੀ, ਤੇ ਜਿਨ੍ਹਾਂ ਦਾ ਗੋਲ ਪਿੰਜਰੇ, ਚੌਰਸ ਪਿੰਜਰੇ, ਚੌਰਸ ਜੋਟ, ਪੈਪ ਛਤਰੀ ਵਾਲੇ ਤੇ ਟੰਗਣ ਵਾਲਾ ਜਾਲ ਤੇ ਛਤਰੀਆਂ ਜੀ। ਠੀਕ ਹੈ ਜੀ। ਬਾਈ ਦਾ ਕੰਮ ਹੈ ਜੀ, ਬਾਈ ਆਪਣੇ ਹੱਥੀਂ ਬਣਾਉਂਦਾ ਹੈ ਜੀ। ਹਾਂਜੀ ਕੁਲਦੀਪ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ?
ਹਾਂਜੀ ਸਰ, ਵਧੀਆ, ਫਸਟ ਕਲਾਸ।
ਤੇ ਦਿਖਾਓ ਜੀ ਸਾਨੂੰ ਆਹ ਗੋਲ ਪਿੰਜਰਾ ਦਿਖਾਓ ਜੀ ਚੰਗੀ ਤਰ੍ਹਾਂ।
ਆਹ ਦੇਖੋ ਜੀ।
ਇਹ ਬਾਈ ਨਵੀਂ ਕਰੀ ਹੈ ਜੀ ਵੈਰਾਈਟੀ ਤਿਆਰ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਬਹੁਤ ਵਧੀਆ ਜੀ।
ਇਹ ਚੌਰਸ 'ਚ ਹੈ ਜੀ। ਇਹ ਮੋਤੀਆਂ ਵਾਲੀ ਸਪੈਸ਼ਲ ਹੈ, ਆਰਡਰ ਤੇ ਹੀ ਬਣਦੇ ਆ ਜ਼ਿਆਦਾਤਰ।
ਅੱਛਾ। ਅੱਛਾ ਜੀ, ਆਰਡਰ 'ਤੇ ਬਣਾਉਂਦੇ ਹੋ ਸਮਾਨ ਇਹ?
ਆਰਡਰ ਤੇ, ਆਰਡਰ ਤੇ ਜੀ।
ਠੀਕ ਹੈ ਜੀ।
ਇਸ ਤਰ੍ਹਾਂ।
ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਕੀ ਇਹ ਜਾਲ ਪਿਆ ਜੀ ਕਬੂਤਰ ਵਾਲੇ।
ਤੇ ਇਹ ਜਾਲ ਹੋ ਗਿਆ ਜੀ ਟੰਗਣ ਵਾਲਾ, ਹਨਾ?
ਹਾਂਜੀ, ਆਹ ਦੋ ਬਾਈ ਦੋ ਦੀ।
ਇਹ ਪੂਰਾ ਬਾਈ ਹੈਵੀ ਬਣਾਇਆ ਜਾਲ ਜੀ?
ਹਾਂਜੀ ਹਾਂਜੀ, ਆਹ ਦੇਖੋ ਭਾਜੀ, ਆਹ ਪੰਜਾਹ ਪਚਵੰਜਾ ਸੱਠ ਕਿਲੋ ਵਜਨ ਹੈ ਜੀ।
ਹੂੰ, ਹਾਂ ਹਾਂ, ਬਿਲਕੁਲ ਬਿਲਕੁਲ ਜੀ। ਤੇ ਛਤਰੀ ਹੈ, ਠੀਕ ਹੈ ਜੀ।
ਆਹ ਛਤਰੀ ਜੀ ਦੋ ਬਾਈ ਦੋ ਦੀ ਜੀ। ਹਾਂਜੀ, ਔਰ ਇਹ ਆਪਣੇ ਕੋ ਆ ਗਈ ਜੀ ਢਾਈ ਬਾਈ ਢਾਈ ਦੀ।
ਬੜੀ ਇੱਧਰ ਨੂੰ ਆ ਜਾਓ ਕੁਲਦੀਪ ਬਾਈ।
ਹਾਂਜੀ, ਆਹ ਢਾਈ ਬਾਈ ਢਾਈ ਦੀ ਹੈ ਜੀ।
ਹਾਂ ਬਿਲਕੁਲ ਜੀ, ਬਹੁਤ ਵਧੀਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆਪਣਾ ਪੈਪ ਕਿੰਨੇ ਫੁੱਟ ਦਾ ਜੀ ਆਪਣੇ ਕੋਲ?
ਇਹ ਪਾਈਪ ਪੰਦਰਾਂ ਦਾ, ਬਾਰਾਂ ਦਾ, ਦੋਨੋਂ ਸਾਈਜ਼ ਮਿਲ ਜਾਣਗੇ ਜੀ।
ਠੀਕ ਹੈ ਜੀ, ਪੰਦਰਾਂ ਦਾ ਵੀ ਮਿਲ ਜੂ, ਬਾਰਾਂ ਦਾ ਵੀ ਮਿਲ ਜੂ।
ਹਾਂਜੀ, ਆਹ ਜੋਟਾਂ ਅਜੇ ਤਿਆਰ ਹੋ ਰਹੀਆਂ, ਕਿਸੇ ਦੇ ਤੀਹ ਪੀਸ ਬਣ ਰਹੇ ਹੈ, ਇਹ ਜਾਣੇ ਹੈ ਤੇ ਇਹ ਕਰਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਹਾਂ, ਅੱਛਾ, ਤੀਹ ਪੀਸ ਤਿਆਰ ਕਰ ਰਹੇ ਜੋਟਾਂ ਜੀ।
ਹਾਂਜੀ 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 ਹਾਂਜੀ, ਆਰਡਰ ਤੇ ਲਗਭਗ ਜ਼ਿਆਦਾਤਰ, ਕਿਉਂਕਿ ਜਦੋਂ ਸੀਜ਼ਨ ਆਉਂਦਾ ਉਦੋਂ ਬਣਾਈ ਦੇ ਆਪਣੇ ਲਈ, ਹੁਣ ਤੇ ਆਰਡਰ ਦਾ ਹੀ ਮਾਲ ਚੱਲ ਰਿਹਾ ਸਾਰਾ।
ਠੀਕ, ਆਰਡਰ 'ਤੇ ਹੀ ਹੈ ਜੀ ਸਾਰਾ ਮਾਲ, ਹੈ ਨਾ? ਠੀਕ ਹੈ ਜੀ।
ਇੱਧਰ ਵੀ ਪਿਆ ਜੀ ਕਾਫੀ,
ਠੀਕ ਹੈ ਜੀ। ਹਾਂਜੀ ਹਾਂਜੀ।
ਆਹ ਦੇਖੋ।
ਹਨਾ, ਬਹੁਤ ਵਧੀਆ ਬਾਈ ਕੁਲਦੀਪ, ਬਹੁਤ ਵਧੀਆ ਜੀ।
ਹਾਂ, ਇੱਧਰ ਆ ਕਬੂਤਰਾਂ ਵਾਲਾ ਜਾਲ ਜੂਲ, ਹਾਂ, ਸਾਰੀ ਵੈਰਾਈਟੀ ਮਿਲ ਜਾਏਗੀ ਲਗਭਗ।
ਹਾਂਜੀ ਹਾਂ, ਸਹੀ ਬਾਤ ਹੈ ਜੀ। ਠੀਕ ਹੈ ਜੀ।
ਹਾਂ,
ਤੇ ਬਾਈ ਜਿੰਨੇ ਵੀ ਆਪਣੇ ਕਬੂਤਰਬਾਜ਼ ਭਰਾ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਅਸੀਂ ਤੁਹਾਨੂੰ ਨਵੀਆਂ ਤੇ ਨਵੀਆਂ ਵੀਡੀਓ ਦਿਖਾਉਂਦੇ ਰਹੀਏ ਤੇ ਇਨਫੋਰਮੇਸ਼ਨ ਦਿੰਦੇ ਰਹੀਏ। ਜੇ ਕਿਸੇ ਭਰਾ ਨੇ ਬਾਈ ਜੋਟ, ਛਤਰੀ ਜਾਂ ਟੰਗਣ ਵਾਲਾ ਜਾਲ, ਪੈਪ, ਆ ਦੇਖੋ ਚੌਰਸ ਪੀ ਪਿੰਜਰਾ ਜੀ, ਮੋਤੀਆਂ ਵਾਲਾ, ਬਿਨਾਂ ਮੋਤੀਆਂ ਤੋਂ ਵੀ ਮਿਲ ਜੂਗਾ ਜੀ। ਗੋਲ ਹੈ, ਮੋਤੀਆਂ ਵਾਲਾ ਤੇ ਬਿਨਾਂ ਮੋਤੀਆਂ ਤੋਂ ਵੀ ਮਿਲ ਜੂਗਾ ਜੀ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈ ਜੀ ਬਾਈ ਕੋਲੇ। ਠੀਕ ਹੈ ਜੀ। ਬਾਈ, ਆਪਣਾ ਨੰਬਰ ਬੋਲੋ ਜੀ।
ਚੁਰਾਨਵੇਂ ਇੱਕ ਸੌ ਸੱਤਰ ਨੱਬੇ ਨੌ ਸੌ ਸਤਾਸੀ।
ਠੀਕ ਹੈ ਜੀ, ਇਹ ਬਾਈ ਦਾ ਕਨੈਕਟ ਨੰਬਰ ਹੈ ਜੀ। ਤੇ ਬਾਈ ਨੂੰ ਬਾਈ ਕਬੂਤਰਾਂ ਦਾ ਵੀ ਸ਼ੌਂਕ ਹੈ ਜੀ। ਬਾਈ ਨੇ ਕਬੂਤਰ ਵੀ ਰੱਖਿਆ ਤੇ ਕਬੂਤਰ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆ ਦੇਖੋ, ਬਾਈ ਨੇ ਜਿੱਥੇ ਬਾਈ ਆਪਣਾ ਕੰਮ ਕਰਦਾ ਜੀ ਤੇ ਉੱਥੇ ਹੀ ਰੱਖੇ ਹੋਏ ਨੇ। ਆ ਦੇਖੋ ਜੋੜੀਆਂ ਬਾਈ ਬਾਈ ਨਾਲ ਲਾਈਆਂ ਵੀ। ਤੇ ਜਿੱਥੇ ਬਾਈ ਕੰਮ ਕਰਦਾ ਜੀ ਬਾ ਆਪਾਂ ਬਾਈ ਨੇ ਆਪਣੇ ਕੋਲੇ ਰੱਖਿਆ ਵਾ। ਦੇਖੋ, ਨਾ ਕੋਈ ਮੀਂਹ ਹੈ ਨਾ ਕਿਣੀ ਹੈ ਜੀ। ਤੇ ਇੱਥੇ ਹੀ ਬਾਈ ਦਾ ਆਪਣਾ ਸੈਟਅਪ ਬਾਈ। ਆ ਦੇਖੋ ਮਸ਼ੀਨਾਂ ਬਾਈ ਆਪ ਬਾਈ ਹੱਥੀਂ ਤਿਆਰ ਕਰਦੇ ਆ, ਹਨਾ ਬਾਈ?
ਹਾਂਜੀ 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 ਸਾ ਸਾਰਾ ਜੀ, ਉਹ ਰਿੰਗ ਰੁੰਗ ਬਣੇ ਪਏ ਹੈ।
ਸਾਰਾ ਸਮਾਨ ਹਨ।
ਉਹ ਸਿੱਧੇ ਪਾਈਪ ਦੀਆਂ ਲੈਂਥਾਂ ਉਹ ਪਈਆਂ,
ਹਾਂਜੀ ਹਾਂ। ਹਾਂਜੀ ਹਾਂ, ਦੇਖੋ ਜੀ, ਆਪ ਸਾਰਾ ਸਮਾਨ ਬਾਈ ਆਪ ਤਿਆਰ ਕਰਦਾ ਏ।
ਆਹ ਜਾਲੀਆਂ ਜੂਲੀਆਂ ਕੱਟੀਆਂ ਪਈਆਂ ਸਭ।
ਜਾਲੀਆਂ ਕੱਟੀਆਂ ਪਈਆਂ ਜੀ, ਹਨਾ?
ਇਹ ਦਰਵਾਜ਼ੇ ਆ ਜੀ ਜੋਟਾਂ ਦੇ।
ਅੱਛਾ, ਜੋਟਾਂ ਦੇ ਦਰਵਾਜ਼ੇ ਆ।
ਹਾਂ
ਠੀਕ ਹੈ ਬਾਈ, ਠੀਕ ਹੈ ਜੀ। ਤੇ ਬਾਈ ਆਪਾਂ ਕਬੂਤਰ ਜਿਹੜੇ ਬਾਜ਼ੀਆਂ ਬੂਜੀਆਂ ਵੀ ਛੱਡਦੇ ਆ ਜੀ?
ਹਾਂਜੀ, ਬਸ।
ਛੱਡਦੇ ਹੋ ਨਹੀਂ ਕਿ ਬਸ ਸ਼ੌਂਕੀਆ ਰੱਖੇ ਵੇ?
ਹਾਂਜੀ ਹਾਂਜੀ, ਥੋੜ੍ਹੀ ਬਹੁਤ ਛੱਡ ਲਈਦੀ ਹੈ, ਜ਼ਿਆਦਾ ਨਹੀਂ।
ਅੱਛਾ, ਥੋੜ੍ਹੇ ਬਹੁਤ ਛੱਡਦੇ।
ਕੰਮ 'ਚ ਜ਼ਿਆਦਾ ਖਿਆਲ ਰਹਿੰਦਾ ਹੈ।
ਅੱਛਾ, ਕੰਮ 'ਚ ਜ਼ਿਆਦਾ ਦਿਖਾਇਆ।
ਹਾਂ, ਕਬੂਤਰ ਸ਼ੌਕ ਕਰਕੇ ਜ਼ਿਆਦਾ ਰੱਖੇ ਹੋਏ।
ਨਾ ਚਲੋ ਵਧੀਆ ਗੱਲ ਹੈ ਜੀ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਨਾਲੇ ਬਹਾਨੇ ਨਾਲ ਦਾਨ ਪੁੰਨ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਇਹ ਉਹ ਕੰਮ ਹੋ ਗਿਆ ਕੁਲਦੀਪ ਬਾਈ, ਨਾਲੇ ਪੁੰਨ ਨਾਲੇ ਫਲੀਆਂ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਨਾਲੇ ਆਪਣਾ ਕੰਮ ਚੱਲ ਰਿਹਾ ਜੀ ਤੇ ਨਾਲੇ ਇਹਨਾਂ ਦਾ ਦਾਨ ਨਿਕਲ ਜਾਂਦਾ ਜੀ।
ਬਸ ਬਸ, ਇਹਨਾਂ ਕਰਕੇ ਦਾਲ ਫੁਲਕਾ ਚੱਲ ਰਿਹਾ ਜੀ।
ਹਾਂਜੀ ਹਾਂਜੀ। ਤੇ ਆ ਜਾਓ ਇੱਧਰ ਨੂੰ ਥੋੜ੍ਹਾ ਜਿਹਾ। ਇਹ ਹੈ ਜੀ ਬਾਈ ਕੁਲਦੀਪ ਦੇ ਕਬੂਤਰ ਜੀ। ਤੇ ਤਹਿ ਦਿਲੋਂ ਧੰਨਵਾਦ ਬਾਈ ਕੁਲਦੀਪ, ਟਾਈਮ ਦਿੱਤਾ ਪੰਜ ਸੱਤ ਮਿੰਟ ਬਾਈ ਸਾਨੂੰ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਆਉਣ ਦੀ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਸੋਹੜਾ ਗਰੁੱਪ ਦਾ, ਕਾਲੂ ਸੋਹੜਾ ਗਰੁੱਪ ਦਾ।
ਹਾਂਜੀ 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 ਹਾਂਜੀ, thank you by Kuldeep.
Okay ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ।